17 ਸੈਕਟਰ ਵਿੱਚ ਅੱਗ ਲੱਗਣ ਤੋਂ ਬਾਅਦ 30 ਸਾਲ ਪੁਰਾਣੀ Building ਤਾਂ ਗਿਰੀ ਹੀ, ਲੇਕਿਨ ਉੱਥੇ ਕੰਮ ਕਰ ਰਹੇ ਸ਼ਾਪਕੀਪਰਸ ਨੂੰ ਵੀ ਕਾਫੀ ਲਾਸਸ ਦਾ ਸਾਹਮਣਾ ਕਰਨਾ ਪਿਆ। ਪੁੱਛਦੇ ਹਾਂ ਕਿ ਕਿਹੜੇ ਲਾਸਸ ਤੇ ਕਿੰਨੇ ਸੀ, ਕਿਹੜੇ ਲਾਸਸ ਤੁਹਾਨੂੰ ਹੋਏ, ਕਿੰਨੇ ਲਾਸਸ ਹੋਏ ਤੇ ਕੀ ਕਾਰਨ ਰਹੇ?
ਸਭ ਤੋਂ ਪਹਿਲਾਂ ਹੈ ਜੀ, ਜਿੰਨੇ ਵੀ ਨੁਕਸਾਨ ਹੋਏ ਆ ਉਹ ਫਾਈਨੈਂਸ਼ੀਅਲ ਨੁਕਸਾਨ ਹੋਏ ਸਾਰੇ ਟਰੇਡਰਸ ਦੇ। ਤੇ ਜਿਹੜਾ ਤੁਸੀਂ ਕਹਿੰਦੇ ਕਿੰਨਾ ਅਨੁਮਾਨ ਕਿੰਨਾ ਹੈ, ਇਹ ਤਾਂ ਕਰੋੜਾਂ 'ਚ ਹੈ ਜੀ। ਅਸੀਂ ਆਪਣੀ ਇੱਕ ਮੀਟਿੰਗ ਬੁਲਾਈ ਹੋਈ ਹੈ ਸਾਰੀ ਐਸੋਸੀਏਸ਼ਨ ਦੀ, ਉਸ 'ਚ ਅਸੀਂ ਆਪਣੇ ਭਰਾਵਾਂ ਨੂੰ ਪੁੱਛਾਂਗੇ ਵੀ ਤੁਹਾਡਾ ਕਿੰਨਾ ਨੁਕਸਾਨ ਹੋਇਆ। ਬਾਕੀ ਜਿਹੜਾ ਲੋਕਾਂ ਦੇ ਚੈੱਕ ਬੁੱਕਸ ਔਰ ATM card ਵੀ ਅੰਦਰ ਰਹਿ ਗਏ, ਕਿਉਂਕਿ ਦਫਾ 144 ਲੱਗ ਗਈ ਸੀ, ਉੱਥੇ ਦੁਕਾਨਾਂ ਖੁੱਲ੍ਹ ਨਹੀਂ ਪਾਈਆਂ ਤੇ ਲੋਕਾਂ ਦਾ ਸਾਰਾ ਸਮਾਨ ਵੀ ਅੰਦਰ ਰਹਿ ਗਿਆ। ਸਭ ਤੋਂ ਵੱਡਾ ਨੁਕਸਾਨ ਹੈ ਵੀ ਲੋਕਾਂ ਦੀ ਪ੍ਰਾਪਰਟੀ ਟ੍ਰਾਂਜੈਕਸ਼ਨ ਵੀ ਰੁਕ ਗਈ, ਕਿਉਂਕਿ ਉੱਥੇ ਇੱਕ SBI ਦੀ ਟ੍ਰੈਜਰੀ ਬ੍ਰਾਂਚ ਹੈ ਜਿੱਥੋਂ ਸਟਾਂਪ ਵਗੈਰਾ ਮਿਲਦੇ ਆ, ਉਹ ਤਾਂ ਖੈਰ ਹਫਤਾ 10 ਦਿਨ ਹੀ ਬੰਦ ਰਹੀ ਹੈ, ਉਹ ਵੀ ਨੁਕਸਾਨ ਹੋਇਆ ਲੋਕਾਂ ਦਾ। ਫਿਰ ਉਸ ਕਰਕੇ ਜਿਹੜੀ ਐਡਜੋਇਨਿੰਗ Building ਸੀਗੀਆਂ ਉੱਥੇ ਲਾਈਟ ਵੀ ਕੱਟੀ ਗਈ ਸੀਗੀ, ਕਿਉਂਕਿ ਗਵਰਨਮੈਂਟ ਨੇ ਪ੍ਰੀਕੋਸ਼ਨਸ ਲਿਆ। ਤੇ ਅਸੀਂ ਐਡਵਾਈਜ਼ਰ ਸਾਹਿਬ ਨੂੰ ਮਿਲੇ, ਕਮਿਸ਼ਨਰ ਸਾਹਿਬ ਨੂੰ ਮਿਲੇ, ਉਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਤੇ ਉਹਨਾਂ ਨੇ ਸਾਨੂੰ ਕਾਫੀ ਸਪੋਰਟ ਕੀਤਾ। ਤੇ ਪਿਛਲੀ ਮਾਰਕੀਟ 'ਚ ਲੋਕਾਂ ਦੀ ਲਾਈਟ 3-4 ਦਿਨ ਬਾਅਦ ਆ ਗਈ, ਜਿਹਦੇ 'ਚ ਕਿ ਈਟਿੰਗ ਜੁਆਇੰਟਸ ਹੈ, ਹੋਟਲਸ ਹੈ, ਟੈਕਨੀਕਲ ਲੋਕਾਂ ਦੀ ਦੁਕਾਨਾਂ ਹੈ, ਇਲੈਕਟ੍ਰਿਸਿਟੀ ਦੀ ਦੁਕਾਨਾਂ ਹੈ, ਉਹਨਾਂ ਨੂੰ ਕਾਫੀ ਨੁਕਸਾਨ ਇਸ ਚੀਜ਼ ਦਾ ਝੇਲਣਾ ਪਿਆ। ਔਰ ਉਮੀਦ ਹੈ ਵੀ ਆਉਣ ਵਾਲੇ ਦਿਨਾਂ 'ਚ ਬਹਿ ਕੇ ਪਤਾ ਚੱਲੇਗਾ ਕਿੰਨਾ ਹੋਇਆ ਤੇ ਇਹਦੀ ਭਰਪਾਈ ਕਿਵੇਂ ਕੀਤੀ ਜਾ ਸਕਦੀ ਹੈ, ਉਹ ਅਸੀਂ ਦੇਖਾਂਗੇ।
RCC ਦੀ Building ਵਾਂਗ ਜਿਹੜੀ ਦੂਜੀ Building ਹੈ ਉਹ ਵੀ ਕਮਜ਼ੋਰ ਹੋ ਗਈ ਹੈ, ਉਹਦੇ ਬਾਰੇ ਕੁਝ ਪ੍ਰਸ਼ਾਸਨ ਨੇ ਕਿਹਾ ਕਿੱਥੇ ਉਹਨਾਂ ਨੂੰ ਥਾਂ ਮਿਲੇਗੀ, ਕਦੋਂ ਤੱਕ ਉਹ ਬਣੇਗੀ?
ਇਹ ਅਸੀਂ ਬਿਲਕੁਲ ਤੁਹਾਡੀ ਗੱਲ ਵੀ ਠੀਕ ਹੈ, ਅਸੀਂ ਵੀ ਆਪਣੇ ਵੱਲੋਂ ਡਿਮਾਂਡ ਸੋਚੀ ਹੋਈ ਹੈ ਤੇ ਜਿਹੜੀ ਅਸੀਂ ਮੀਟਿੰਗ ਬੁਲਾਈ ਹੈ ਉਹਦੇ 'ਚ ਅਸੀਂ ਪੁਆਇੰਟ ਏਜੰਡੇ 'ਚ ਲਿਆ ਕੇ ਡਿਸਕਸ ਕਰਕੇ ਇਹ ਬਿਲਕੁਲ ਐਡਵਾਈਸ ਸਾਹਿਬ ਨੂੰ ਦੇ ਕੇ ਆਵਾਂਗੇ, ਕਿਉਂਕਿ ਜਿਹੜੀ ਇਹ Building RCC ਦੀ ਗਿਰੀ ਹੈ ਉਹਨੂੰ ਤੇ IT park 'ਚ ਜਗ੍ਹਾ ਦੇ ਰਹੇ ਹੈ। ਤੇ ਸਾਡੀ ਵੀ ਇਹਨਾਂ ਨੂੰ ਇੱਕ ਇਹੀ ਬੇਨਤੀ ਹੈਗੀ ਹੈ, ਜਿਹੜੀ ਨਾਲ ਦੀ Building ਹੈ ਇਹਨਾਂ ਨੇ ਅਨਸੇਫ ਕਹਿ ਦਿੱਤੀ ਹੈ ਤੇ ਉਹ ਮਾਲਕ ਵੀ ਤੋੜਨ ਨੂੰ ਤਿਆਰ ਹੈ, ਤੇ ਜਦ ਤੱਕ ਉਹ Building ਨਵੀਂ ਨਹੀਂ ਬਣਦੀ, ਜਿਹੜੇ ਵਿੱਚ ਕਿਰਾਏਦਾਰ ਹੈ ਉਹਨਾਂ ਦਾ ਸਟੇਟਸ ਉਹੀ ਰਹਿਣਾ ਚਾਹੀਦਾ, ਇੱਕ ਐਗਰੀਮੈਂਟ ਹੋਣਾ ਚਾਹੀਦਾ ਵੀ ਜਦੋਂ ਇਹ Building ਨਵੀਂ ਬਣੇਗੀ ਤੇ ਉਹਨਾਂ ਨੂੰ ਉਹਦੇ 'ਚ ਜਗ੍ਹਾ ਮਿਲੇਗੀ। ਤਾਂ ਤੱਕ ਐਡਮਿਨਿਸਟ੍ਰੇਸ਼ਨ ਨੂੰ ਚਾਹੀਦਾ ਉਹਨਾਂ ਨੂੰ ਕੋਈ ਪ੍ਰੋਪਰ ਜਗ੍ਹਾ ਦੇ ਕੇ ਉਹਨਾਂ ਨੂੰ ਵੀ ਐਡਜਸਟ ਕੀਤਾ ਜਾਏ, ਤਾਂ ਕਿ people friendly administration atmosphere traders ਵੀ ਬਣੇ।
ਕਰੋੜਾਂ ਵਿੱਚ ਨੁਕਸਾਨ ਹੋਇਆ, ਲੇਕਿਨ ਭਰਪਾਈ ਕਿੱਦਾਂ ਹੋਏਗੀ ਤੇ ਕਦ ਤੱਕ ਹੋਏਗੀ, ਇਹ ਦੇਖਣਾ ਬਾਕੀ ਹੈ। ਸ਼ਵੇਤਾ ਸ਼ਰਮਾ, ABP ਸਾਂਝਾ, Chandigarh.